ਸਰ ਸਿਕਾਲ ਜੀ ਇੱਕ ਕੋਲਡ ਡਰਿਫ ਕਰਕੇ ਖਾਂਸੀ ਦੀ ਦਵਾਈ ਆ ਜਿਹਦੇ ਪੀਣ ਨਾਲ ਮੱਧ ਪ੍ਰਦੇਸ਼ ਦੇ ਛਿੰਦ ਬੜਾ ਇਲਾਕੇ ਦੇ ਵਿੱਚ ਗੀਵਨ 16 ਬੱਚਿਆਂ ਦੀ ਜਿਹੜੀ ਹੈਗੀ ਆ ਉਹ ਮੌਤ ਦਾ ਕਾਰਨ ਬਣੀ ਹੈ ਜਿਹੜੀ ਕਿ ਇੱਕ ਬਹੁਤ ਹੀ ਅਫਸੋਸਜਨਕ ਘਟਨਾ ਬਹੁਤ ਦੁਖਦਾਈ ਘਟਨਾ ਹੈਗੀ ਉਹਨਾਂ ਮਾਪੇ ਬਾਪ ਵਾਸਤੇ ਜਿਹਨਾਂ ਦੇ ਬੱਚੇ ਇਸ ਦਵਾਈ ਨਾਲ ਗਏ ਆ ਤੇ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਪ੍ਰੋਐਕਟਿਵ ਸਟੈਪ ਲੈ ਕੇ ਜਿਹੜੀ ਕੋਲਡ ਡਰਿਫ ਹੈ ਇਹਨੂੰ ਬੈਨ ਕਰ ਦਿੱਤਾ ਪੰਜਾਬ ਦੇ ਵਿੱਚ ਕਦੇ ਵੀ ਕੋਈ ਬੰਦਾ ਇਹਨੂੰ ਸੇਲ ਨਹੀਂ ਕਰ ਸਕਦਾ ਅਸੀਂ ਸਾਰੇ ਜਿੰਨੇ ਸਾਡੇ ਡਰੱਗ ਕੰਟਰੋਲ ਆਫਸਰਸ ਹੈਗੇ ਆ ਜਿਹੜੇ ਡਰੱਗ ਇੰਸਪੈਕਟਰ ਜਨਨੂ ਅਸੀਂ ਕਹਿ ਦਿੰਨੇ ਆ ਔਰ ਸਿਵਲ ਸਰਜਨ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿੰਨੇ ਸਾਡੇ ਕੇਮਿਸਟ ਆ ਜਿਹੜੇ ਦਵਾਈਆਂ ਦੀਆਂ ਦੁਕਾਨਾਂ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਆਲਰੇਡੀ ਸਾਡਾ ਅਸੀਂ ਉਹਨਾਂ ਨੂੰ ਇਨਫੋਰਮ ਕਰ ਚੁੱਕੇ ਹਾਂ ਕਿ ਕੋਲਡ ਰੈਫਨਾ ਦੀ ਦਵਾਈ ਜਿਹੜੀ ਕਿ ਸ੍ਰੀ ਸੰ ਫਾਰਮਾਸਿਊਟੀਕਲ ਕੰਪਨੀ ਬਣਾਉਂਦੀ ਆ ਤਾਮਿਲਨਾਡੂ ਦੀ ਉਹ ਬਿਲਕੁਲ ਕਿਸੇ ਨੇ ਨਾ ਖਰੀਦਣੀ ਆ ਤੇ ਨਾ ਹੀ ਕਿਸੇ ਨੇ ਵੇਚਣੀ ਆ ਉਹ ਉਹਦੇ ਤੇ ਸਟ੍ਰਿਕਟ ਬੈਨ ਆ ਤੇ ਇਸ ਕੰਪਨੀ ਦੀਆਂ ਬਾਕੀ ਦਵਾਈਆਂ ਵੀ ਸਾਰੀਆਂ ਤੇ ਅਲਫਰਦਰ ਆਰਡਰਸ ਨਹੀਂ ਕਰਨੀਆਂ ਇਸ ਤੋਂ ਸਵਾਏ ਜੇ ਕਿਸੇ ਨੂੰ ਖਾਂਸੀ ਹੋਵੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਦਵਾਈ ਸਪਲਾਈ ਹੁੰਦੀ ਆ ਉਹ ਪਹਿਲਾਂ ਸਾਡੇ ਕੋਲੇ ਸਟੋਰ ਚ ਆਂਦੀ ਆ ਫਿਰ ਅਸੀਂ ਟੈਸਟ ਕਰਦੇ ਆ ਉਸ ਤੋਂ ਬਾਅਦ ਅਸੀਂ ਕੁਆਰੰਟਾਈਨ ਕਰਕੇ ਜਦੋਂ ਟੈਸਟ ਹੋ ਕੇ ਦਵਾਈ ਕਲੀਅਰ ਹੋ ਜਾਂਦੀ ਆ ਫਿਰ ਅਸੀਂ ਸਾਰੀਆਂ ਦਵਾਈਆਂ ਸਪਲਾਈ ਕਰਦੇ ਆ ਤੁਸੀਂ ਕਿਸੇ ਵੀ ਸਰਕਾਰੀ ਹਸਪਤਾਲ ਤੋਂ ਬਿਨਾਂ ਕਿਸੇ ਝਿਜਕ ਦੇ ਮਤਲਬ ਨ ਡਰ ਹੋ ਕੇ ਤੁਸੀਂ ਜਿਹੜੀ ਉਹ ਦਵਾਈ ਲੈ ਕੇ ਉਹਨੂੰ ਇਸਤੇਮਾਲ ਕਰ ਸਕਦੇ ਹੋ ਵੈਸੇ ਛੋਟੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਜਿਹੜੇ ਆਪਣੇ ਘਰ ਦੇ ਘਰੇਲੂ ਨੁਸਕੇ ਹੈਗੇ ਆ ਜਿਹਦੇ ਚ ਅਸੀਂ ਤુલਸੀ ਦਾ ਪਾਣੀ ਹੋ ਗਿਆ ਜਾ ਆਪਾਂ ਜਿਹੜੀ ਬੜੀ ਇਲਾਇਚੀ ਜਿੰਜਰ ਹੋਰ ਅਸੀਂ ਆਸ਼ਫਗੰਦਾ ਜਿਹਰੋਂ ਸੇ ਕਾੜਾ ਵੀ ਕਹਿੰਦੇ ਆ ਕਾੜਾ ਦੇ ਸਕਦੇ ਹੋ ਸ਼ਾਇਦ ਦੇ ਸਕਦੇ ਹੋ ਬੱਚਾ ਨੂੰ ਲੇਕਿਨ ਜਿਹੜੀ ਇਹ ਕੋਲਡ ਰੈਫ ਦੀ ਨਾ ਦੀ ਦਵਾਈ ਹੈ ਇਹ ਬਿਲਕੁਲ ਨਹੀਂ ਵਰਤਨੀ ਤੇ ਕਿਸੇ ਵੀ ਜਿਹੜਾ ਕੋਈ ਸਰਟੀਫਾਈਡ ਕੋਈ ਤੁਹਾਡਾ ਅੱਛਾ ਰਿਪਿਊਟਡ ਹਸਪੀਟਲ ਹੈ ਉੱਥੇ ਜਾਓਗੇ ਤਾਂ ਉਹ ਵੀ ਸਟੈਂਡਰਡ ਦੀਆਂ ਦਵਾਈਆਂ ਯੂਜ਼ ਕਰਦੇ ਆ ਸੋ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਤੋਂ ਬਾਅਦ ਇਹ ਦਵਾਈ ਨਹੀਂ ਵੇਚਣੀ ਹੈ ਔਰ ਅਸੀਂ ਬੈਨ ਕਰ ਚੁੱਕੇ ਹਾਂ ਜਿਹੜਾ ਵੀ ਜਿੱਥੋਂ ਵੀ ਸਾਨੂੰ ਇਹ ਦਵਾਈ ਮਿਲੇਗੀ ਜਿਹੜਾ ਕੋਈ ਵੇਚਦਾ ਪਾਇਆ ਗਿਆ ਉਹਦੇ ਤੇ ਸਰਕਾਰ ਫਿਰ ਬਹੁਤ ਸਖਤ ਕਾਰਵਾਈ ਕਰੇਗੀ